ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਡੋਲ ਬਾਰੇ। ਡੋਲ ਖੂਹੀਆਂ ਖੂਹਾਂ ਵਿੱਚੋਂ ਪਾਣੀ ਕੱਢਣ ਵਾਲੇ ਲੋਹੇ ਦੇ ਚੌੜੇ ਮੂੰਹ ਵਾਲੇ ਬਰਤਨ ਨੂੰ ਡੋਲ ਕਹਿੰਦੇ ਹਨ। ਡੋਲ ਦੇ ਮੂੰਹ ਉੱਪਰ ਕੁੰਡਾ ਲੱਗਿਆ ਹੁੰਦਾ ਹੈ। ਕੁੰਡੇ ਵਿੱਚ ਲੱਜ ਬੰਨ੍ਹ ਕੇ ਖੂਹੀਆਂ ਖੂਹਾਂ ਵਿੱਚ ਪਾਣੀ ਕੱਢਿਆ ਜਾਂਦਾ ਸੀ। ਡੋਲ ਨਾਲ ਬਣ ਡੋਲ ਨਾਲ ਪਾਣੀ ਕੱਢ ਕੇ ਮਨੁੱਖੀ ਵਸੋਂ ਵੀ ਪੀਂਦੀ ਸੀ, ਪਸ਼ੂਆਂ ਨੂੰ ਵੀ ਪਿਲਾਇਆ ਜਾਂਦਾ ਸੀ। ਖੂਹੀਆਂ ਖੂਹ ਲੱਗਣ ਤੋਂ ਪਹਿਲਾਂ ਲੋਕ ਦਰਿਆਵਾਂ, ਨਦੀਆਂ, ਨਾਲਿਆਂ, ਤਲਾਬਾਂ ਅਤੇ ਟੋਭਿਆਂ ਦਾ ਪਾਣੀ ਪੀਂਦੇ ਸਨ। ਜਦ ਮਨੁੱਖੀ ਸੂਝ ਵਧੀ ਤਾਂ ਕੱਚੇ ਖੂਹੀਆਂ ਖੂਹ ਲੱਗੇ। ਉਸ ਸਮੇਂ ਪਾਣੀ ਧਰਤੀ ਦੇ ਪੱਧਰ ਤੋਂ ਪੰਜ ਛੇ ਕੁ ਫੁੱਟ ਦੀ ਦੂਰੀ 'ਤੇ ਮਿਲ ਜਾਂਦਾ ਸੀ। ਕੱਚੇ ਖੂਹੀਆਂ ਖੂਹਾਂ ਵਿੱਚੋਂ ਵੀ ਪਾਣੀ ਡੋਲ ਨਾਲ ਕੱਢਿਆ ਜਾਂਦਾ ਸੀ। ਕੱਚੀਆਂ ਖੂਹਾਂ ਦੇ ਡੋਲ 'ਤੇ ਨਿਆਣੇ ਕ ਕੰਤ ਸੰਬੰਧੀ ਲੋਕ ਗੀਤ ਹੈ। ਕੱਚੀ ਖੂਹੀ ਉੱਤੇ ਡੋਲ ਨਹੀਂ, ਜਿਹਦਾ ਕੰਤ ਨਿਆਣਾ ਨੂੰਹ ਦਾ ਜ਼ੋਰ ਨਹੀਂ। ਫੇਰ ਪੱਕੇ ਖੂਹ ਲੱਗੇ।